ਸਤਿ ਸ੍ਰੀ ਅਕਾਲ ਜੀ। ਕੁੜੀ ਦੇ ਰਿਸ਼ਤੇ ਸਮੇਤ ਦਸ ਰਿਸ਼ਤੇ ਲੁਧਿਆਣਾ, ਪਟਿਆਲਾ, ਮੋਗਾ, ਸੰਗਰੂਰ, ਤਰਨਤਾਰਨ ਤੇ ਫਰੀਦਕੋਟ ਤੋਂ ਅੱਜ ਦੇ ਰਿਸ਼ਤੇ ਪਰਿਵਾਰ ਦੇ ਨੰਬਰਾਂ ਸਮੇਤ ਨੇ। ਡਾਇਰੈਕਟ ਪਰਿਵਾਰਾਂ ਨਾਲ ਗੱਲ ਕਰੋ ਤੇ ਜਾਂਚ ਪੜਤਾਲ ਕਰਕੇ ਰਿਸ਼ਤਾ ਜੋੜੋ ਜੀ। ਪਹਿਲਾ ਰਿਸ਼ਤਾ ਨਾਮ ਬੀ ਸਿੰਘ, ਸੰਗਰੂਰ ਤੋਂ ਆ ਜੀ ਮੁੰਡਾ, ਦਸ ਕਿੱਲੇ ਜ਼ਮੀਨ ਆ, ਭਰਾ ਕੋਈ ਨਹੀਂ, ਇਕੱਲਾ ਮੁੰਡਾ, ਭੈਣ ਆ ਪੀ ਆਰ ਆ ਕੈਨੇਡਾ। ਡਾਟਾ ਪੜ੍ਹ ਕੇ ਚੰਗੀ ਤਰ੍ਹਾਂ, ਲਾਲ ਪੱਟੀ 'ਚ ਹੇਠਾਂ ਪਰਿਵਾਰ ਦਾ ਨੰਬਰ ਦਿੱਤਾ ਹੋਇਆ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਆ ਜੀ, ਮੋਗੇ ਜ਼ਿਲ੍ਹੇ ਤੋਂ ਆ ਮੁੰਡਾ, ਤੀਹ ਕਿੱਲਿਆਂ ਦੀ ਖੇਤੀ ਕਰਦੇ ਨੇ, ਅੱਠ ਕਿੱਲੇ ਜ਼ਮੀਨ ਆ ਜਿਹੜੀ ਆਪਣੀ ਦੋਨੇ ਭਰਾਵਾਂ ਦੀ। ਕੁੜੀ ਕਿਸ ਤਰ੍ਹਾਂ ਦੀ ਚਾਹੀਦੀ ਆ, ਕੱਦ ਕਾਠ, ਭੈਣ ਭਾਈ ਸਾਰਾ ਕੁਛ ਪੜ੍ਹ ਕੇ ਚੰਗੀ ਤਰ੍ਹਾਂ ਜਾਂਚ ਕੇ ਡਾਟਾ ਫਿਰ ਪਰਿਵਾਰ ਨਾਲ ਗੱਲ ਕਰੋ ਜੀ। ਬੇਨਤੀ ਹੈ ਸਕਰੀਨਸ਼ਾਟ ਲੈ ਲਿਆ ਕਰੋ ਜਾਂ ਫਿਰ ਸਕਰੀਨ ਰੋਕ ਕੇ ਡਾਟਾ ਪੜ੍ਹਿਆ ਕਰੋ ਜੀ। ਅਗਲਾ ਰਿਸ਼ਤਾ ਐਸ ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ, ਗਰੀਸ ਦੇ ਵਿੱਚ ਵਧੀਆ ਕੰਮ ਆ ਮੁੰਡਾ, ਤਿੰਨ ਕਿੱਲੇ ਜ਼ਮੀਨ ਹੈ। ਕੁੜੀ ਕਿਸ ਤਰ੍ਹਾਂ ਦੀ ਚਾਹੀਦੀ ਹੈ, ਡਾਟੇ ਨੂੰ ਪੜ੍ਹੋ, ਕੱਦ ਕਾਠ, ਭੈਣ ਭਾਈ, ਫਿਰ ਪਰਿਵਾਰ ਨਾਲ ਗੱਲ ਕਰੋ ਜੀ। ਅਗਲਾ ਰਿਸ਼ਤਾ ਜ਼ਿਲ੍ਹਾ ਤਰਨਤਾਰਨ ਸਾਹਿਬ ਤੋਂ ਆ, ਭੈਣ ਭਰਾ ਕੋਈ ਨਹੀਂ, ਕੱਲਾ ਕੱਲਾ ਮੁੰਡਾ ਜੀ। ਕੈਨੇਡਾ ਦੇ ਵਿੱਚ ਮੁੰਡਾ ਪੀ ਆਰ ਹੈ, ਸਿਟੀਜ਼ਨ ਅਪਲਾਈ ਕੀਤੀ ਹੋਈ ਹੈ, ਚਾਰ ਕਿੱਲੇ ਜ਼ਮੀਨ ਆ, ਸ਼ਹਿਰੀ ਮੁੰਡਾ, ਗੁਰਸਿੱਖ, ਅੰਮ੍ਰਿਤਧਾਰੀ ਹੈ ਤੇ ਡਿਵੋਰਸਡ ਹੈ। ਕੁੜੀ ਅੰਮ੍ਰਿਤਧਾਰੀ ਹੋਵੇ ਜਾਂ ਛਕ ਸਕੇ, ਸਾਰਾ ਡਾਟਾ ਪੜ੍ਹ ਕੇ ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਐਸ ਸਿੰਘ, ਜ਼ਿਲ੍ਹਾ ਫਰੀਦਕੋਟ ਤੋਂ ਮੁੰਡਾ ਬਿਲੋਂਗ ਕਰਦਾ। ਇਹ ਮੁੰਡਾ ਵੀ ਕੱਲਾ ਕੱਲਾ ਜੀ, ਭੈਣ ਭਰਾ ਕੋਈ ਨਹੀਂ, ਦਸ ਕਿੱਲੇ ਜ਼ਮੀਨ ਆਉਂਦੀ ਹੈ, ਜੁਆਇੰਟ ਫੈਮਿਲੀ ਹੈ, ਸੱਠ ਕਿੱਲੇ ਦੀ ਜਿਹੜੀ ਟੋਟਲ ਨੇ। ਦਾਦਾ ਦਾਦੀ, ਚਾਚਾ ਚਾਚੀ ਯੂ ਐਸ ਏ ਦੇ ਵਿੱਚ ਨੇ। ਕੁੜੀ ਕਿਸ ਤਰ੍ਹਾਂ ਦੀ ਚਾਹੀਦਾ, ਡਾਟਾ ਪੜ੍ਹ ਕੇ ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਜ਼ਿਲ੍ਹਾ ਲੁਧਿਆਣਾ ਤੋਂ ਹੈ, ਇੱਕ ਜਿਹੜਾ ਭੈਣ ਆ ਕੈਨੇਡਾ ਦੇ ਵਿੱਚ ਪੀਆਰ ਆ, ਭਰਾ ਕੋਈ ਨਹੀਂ, ਇਕੱਲਾ ਮੁੰਡਾ ਜੀ। ਸਾਰਾ ਡਾਟਾ ਪੜ੍ਹੋ, ਸਮਝੋ, ਪੰਜ ਕਿੱਲੇ ਜ਼ਮੀਨ ਆ ਮੁੰਡੇ ਨੂੰ, ਕੈਨੇਡਾ ਦੇ ਵਿੱਚ ਸਿਟੀਜ਼ਨ ਆ ਮੁੰਡਾ, ਫਿਰ ਪਰਿਵਾਰ ਨਾਲ ਜਿਹੜੀ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨਿਊਜ਼ੀਲੈਂਡ ਤੋਂ ਹੈ ਜੀ, ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਬੀ ਸੀ ਏ ਤੇ ਡਿਗਰੀ ਜਿਹੜੀ ਕੀਤੀ ਹੋਈ ਹੈਗੀ, ਨਿਊਜ਼ੀਲੈਂਡ 'ਚ ਪੀ ਆਰ ਹੈ, ਛੇ ਕਿੱਲੇ ਜ਼ਮੀਨਾਂ ਦੋਨੇ ਭਰਾਵਾਂ ਨੂੰ, ਭਰਾ ਇੱਕ ਪੀ ਆਰ ਕੈਨੇਡਾ। ਡਾਟਾ ਪੜ੍ਹੋ, ਸਮਝੋ, ਫਿਰ ਪਰਿਵਾਰ ਨਾਲ ਜਿਹੜੀ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਜ਼ਿਲ੍ਹਾ ਪਟਿਆਲਾ ਸਿਟੀ ਤੋਂ ਮੁੰਡਾ, ਭੈਣ ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ ਜੀ। ਸ਼ੋਰੂਮ ਵਧੀਆ ਚੰਗੀ ਜ਼ਮੀਨ ਆ ਤੇ ਵਧੀਆ ਕੋਠੀ ਪਾਈ ਹੋਈ ਹੈ। ਸਾਰਾ ਡਾਟਾ ਪਹਿਲਾਂ ਚੰਗੀ ਤਰ੍ਹਾਂ ਪੜ੍ਹੋ, ਸਮਝੋ ਤੇ ਫਿਰ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨਾਮ ਐਨ ਸਿੰਘ, ਜ਼ਿਲ੍ਹਾ ਬਰਨਾਲਾ ਤੋਂ ਮੁੰਡਾ ਬਿਲੋਂਗ ਕਰਦਾ, ਡੇਟ ਆਫ ਬਰਥ ਹੈ ਜਿਹੜੀ ਦੋ ਹਜ਼ਾਰ ਦੀ ਹੈ, ਪੰਦਰਾਂ ਕਿੱਲੇ ਜ਼ਮੀਨ ਹੈ, ਸਾਢੇ ਸੱਤ ਸੱਤ ਕਿੱਲੇ ਦੋਨੇ ਮੁੰਡਿਆਂ ਨੂੰ ਆਉਂਦੀ ਹੈ, ਹੈਂਡੀਕੈਪਟ ਆ ਮੁੰਡਾ। ਕੁੜੀ ਕਿਸ ਤਰ੍ਹਾਂ ਦੀ ਚਾਹੀਦੀ ਹੈ, ਸਾਰਾ ਡਾਟਾ ਪੜ੍ਹ ਕੇ ਸਮਝ ਕੇ ਪਰਿਵਾਰ ਨਾਲ ਗੱਲ ਕਰੋ ਜੀ। ਅਗਲਾ ਰਿਸ਼ਤਾ ਨਾਮ ਕੌਰ ਜੀ, ਕੁੜੀ ਦਾ ਰਿਸ਼ਤਾ ਜੀ, ਮੁਕਤਸਰ ਸਾਹਿਬ ਤੋਂ ਕੁੜੀ ਬਿਲੋਂਗ ਕਰਦੀ ਹੈ। ਮੁੰਡੇ ਨੂੰ ਚਾਰ ਤੋਂ ਪੰਜ ਕਿੱਲੇ ਜ਼ਮੀਨ ਆਉਂਦੀ ਹੋਵੇ, ਆਰਮੀ ਵਿੱਚ ਹੋਵੇ ਜਾਂ ਕੋਈ ਹੋਰ ਵਧੀਆ ਜੋਬ ਕਰਦਾ ਹੋਵੇ। ਨੇੜੇ ਦੇ ਏਰੀਏ ਚਾਲੀ ਪੰਜਾਹ ਕਿਲੋ ਵਾਲੇ ਫੋਨ ਕਰਿਓ। ਬੇਨਤੀ ਹੈ ਡਾਟਾ ਪੜ੍ਹ ਕੇ ਹਰ ਰੋਜ਼ ਨਵੇਂ ਰਿਸ਼ਤੇ ਤੁਹਾਡੇ ਕੋਲੇ ਪਹੁੰਚਣ, ਸਬਸਕ੍ਰਾਈਬ ਵਾਲਾ ਬਟਨ ਜ਼ਰੂਰ ਦੱਬ ਦਿਓ ਜੀ ਤੇ ਐਡ ਲਈ ਹੇਠਾਂ ਸਾਡਾ ਨੰਬਰ ਹੈ।